ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਥੇ ਮੈਂ ਰੱਖੀ ਹੋਈ ਸੀਗੀ ਕੜ੍ਹੀ ਤੇ ਚਾਵਲ ਬਣਨੇ। ਕੜ੍ਹੀ ਜਿਹੜੀ ਬਸ ਰਿੱਝਣ ਰੱਖੀ ਹੋਈ ਸੀ, ਮੈਂ ਵਿੱਚ ਵਿੱਚ ਦੀ ਕੜ੍ਹੀ ਨੂੰ ਹਿਲਾਈ ਜਾਂਦੀ ਸੀਗੀ ਤੇ ਨਾਲ ਮੈਂ ਚੌਲਾਂ ਦਾ ਤੜਕਾ ਲਾਉਂਦੀ ਸੀ। ਚੌਲ ਜਿਹੜੇ ਆਪਾਂ ਤੜਕਾ ਲਾ ਕੇ ਬਣਾਏ ਸੀ, ਪਿਆਜ਼ ਦਾ ਤੜਕਾ ਲਾਇਆ ਸੀ, ਕਿਉਂਕਿ ਫਿਰ ਬੱਚੇ ਲਾਈਕ ਨਹੀਂ ਕਰਦੇ ਜੇ ਵਿੱਚ ਜੀਰਾ ਰਾਈਸ ਨੂੰ ਜ਼ਿਆਦਾ ਲਾਈਕ ਨਹੀਂ ਕਰਦੇ ਮਤਲਬ, ਹੈ ਨਾ। ਤੇ ਲਓ ਜੀ, ਚੌਲ ਜਿਹੜੇ ਮੈਂ ਪਾ ਤੇ, ਤੇ ਕੜ੍ਹੀ ਨੂੰ ਵੀ ਮੈਂ ਹਿਲਾਈ ਜਾਂਦੀ ਹਾਂ, ਕਿਉਂਕਿ ਕੜ੍ਹੀ ਨੂੰ ਹੋ ਗਏ 10 ਕੁ ਮਿੰਟ ਰਿੱਝਦੀ ਨੂੰ। ਜਿੰਨੀ ਕੁ ਕੜੂਗੀ ਉਨੀ ਸਵਾਦ ਬਣੂਗੀ, ਹੈ ਨਾ। ਕੜ੍ਹੀ ਕੜ ਕੜ ਕੇ ਬਣਦੀ ਆ। ਤੇ ਦੁਪਹਿਰ ਦੇ 1:30 ਦਾ ਟਾਈਮ ਆ ਤੇ ਤਰੀਕ ਹੈਗੀ ਸੀਗੀ 9, ਯਾਨੀ ਕਿ ਅੱਜ ਮੈਂ 10 ਨੂੰ ਐਡੀਟਿੰਗ ਕਰਦੀ ਹਾਂ। 9 ਤਰੀਕ, ਦਿਨ ਵੀਰਵਾਰ ਸੀਗਾ। ਹਾਂਜੀ, ਅੱਜ ਸ਼ੁੱਕਰਵਾਰ ਆ, ਕੱਲ੍ਹ ਵੀਰਵਾਰ ਸੀਗਾ। ਤੇ ਮੈਂ ਬਲੌਗ ਸ਼ੁਰੂ ਕਰ ਲਿਆ ਸੀ ਕਿਉਂਕਿ ਮੈਂ ਕੰਮ ਲੱਗੀ ਹੋਈ ਸੀਗੀ ਤੇ ਮੇਰੀ ਤਿਆਰੀ ਕਰਕੇ ਰੱਖੀ ਪਈ ਸੀ ਦੁਪਹਿਰ ਦੇ ਖਾਣੇ ਦੀ। ਮੈਨੂੰ ਦਿਮਾਗ ਦੇ ਵਿੱਚ ਪੂਰਾ ਸਾਰਾ ਇੱਕ ਪਲਾਨ ਬਣਾਇਆ ਹੋਇਆ ਸੀ ਵੀ ਮੈਂ ਕਿੰਨੇ ਵਜੇ ਕੀ ਕਰਨਾ ਆ। ਤੇ ਠੀਕ ਹੈ ਜੀ, ਤੇ ਬਲੌਗ ਦਾ ਨਹੀਂ ਸੀ ਬਣਾ ਸੀਗਾ ਦਿਮਾਗ ਦੇ ਵਿੱਚ ਵੀ ਅੱਜ ਬਲੌਗ ਕਦੋਂ ਸ਼ੁਰੂ ਕਰਨਾ ਆ, ਹੈ ਨਾ, ਕਿਉਂਕਿ ਮੇਰੇ ਦਿਮਾਗ ਦੇ ਵਿੱਚ ਮੇਰਾ ਨਾ ਸੂਟ ਸਟਿਚ ਕਰਨ ਨੂੰ ਇੱਕ ਪਲਾਨ ਜਿਹਾ ਬਣਾਇਆ ਹੋਇਆ ਸੀਗਾ। ਉਹਦੇ ਕਰਕੇ ਨਾ ਮੈਨੂੰ ਬਸ ਇਹ ਸੀਗਾ ਵੀ ਮੇਰਾ ਸੂਟ ਬਣ ਜਾਵੇ ਬਸ। ਤੁਹਾਨੂੰ ਪਤਾ ਹੀ ਹੈ ਵੀ ਕੁੜੀਆਂ ਨੂੰ ਸੂਟਾਂ ਤੋਂ ਇਲਾਵਾ ਹੋਰ ਕੁਛ ਵੀ ਵਧੀਆ ਨਹੀਂ ਲੱਗਦਾ ਹੈਗਾ ਨਾ, ਸੂਟ ਹੋਣ ਨਵੇਂ ਨਵੇਂ। ਤੇ ਕਈਆਂ ਨੂੰ ਹੁੰਦਾ ਵੀ ਸੂਟ ਬਣਵਾਈਏ ਬੁਟੀਕ ਤੋਂ ਜਾਂ ਟੇਲਰ ਤੋਂ, ਹੈ ਨਾ। ਤੇ ਮੈਨੂੰ ਹੁੰਦਾ ਵੀ ਮੈਂ ਆਪ ਬਣਾ ਲਵਾਂ, ਵੀ ਇਹ ਵੀ ਇੱਕ ਨਸ਼ਾ ਆ, ਹੈ ਨਾ। ਬਸ ਮੈਨੂੰ ਆਪ ਸੂਟ ਬਣਾਉਣਾ ਵਧੀਆ ਲੱਗਦਾ। ਬਸ ਮੈਨੂੰ ਦੋ ਕੁ ਚੀਜ਼ਾਂ ਦਾ ਹੀ ਨਸ਼ਾ ਆ। ਸਭ ਤੋਂ ਵੱਡਾ ਨਸ਼ਾ ਮੈਨੂੰ ਸਟਿਚਿੰਗ ਕਰਨ ਦਾ। ਮੈਨੂੰ ਘਰ ਦੇ ਕੰਮ ਬਾਕੀ ਦੇ ਹੋਰ ਕਰਨ ਤੋਂ ਥੋੜ੍ਹਾ ਜਿਹਾ ਇਹ ਹੁੰਦਾ ਵੀ ਮੈਂ ਘੱਟ ਕਰਾਂ, ਮੈਂ ਸੂਟ ਸਟਿਚ ਕਰ ਲਵਾਂ ਬਸ। ਮੈਨੂੰ ਸੂਟ ਸਟਿਚ ਕਰਨੇ ਬਹੁਤ ਪਸੰਦ ਨੇ ਤੇ ਬਸ ਮੈਂ ਬੈਠੀ ਹੋਵਾਂ, ਸੂਟ ਬਣਾਈ ਜਾਵਾਂ, ਮੈਨੂੰ ਬਹੁਤ ਵਧੀਆ ਲੱਗਦਾ ਆ। ਬਟ ਫਿਰ ਕੀ ਕਰੀਏ, ਘਰ ਦੇ ਕੰਮ ਵੀ ਕਰਨੇ ਪੈਂਦੇ ਆ, ਸੌ ਮਜਬੂਰੀਆਂ ਹੋ ਜਾਂਦੀਆਂ, ਹੈ ਨਾ। ਘਰ ਦੇ ਕੰਮ ਵੀ ਜ਼ਰੂਰੀ ਆ ਕਿਉਂਕਿ ਇੱਕ ਫੈਮਿਲੀ ਆ, ਹੈ ਨਾ, ਉਹਦੇ ਲਈ ਵੀ ਆਪਾਂ ਨੂੰ ਖਾਣਾ ਬਣਾਉਣਾ, ਬੱਚਿਆਂ ਨੇ ਸਕੂਲੋਂ ਆਉਣਾ। ਤੇ ਇੱਥੇ ਮੈਂ ਲੱਗ ਗਈ ਸੀਗੀ ਜੀ ਹਾਲੇ ਸਕੈਸ਼ ਬਣਾਉਣ। ਸਕੈਸ਼ ਬਣਾਉਣ ਦਾ ਬਹੁਤ ਈਜੀ ਜਿਹੀ ਇੱਕ ਟ੍ਰਿਕ ਆ, ਤੁਹਾਡੇ ਨਾਲ ਵੀ ਚੱਲ ਮੈਂ ਸ਼ੇਅਰ ਕਰ ਹੀ ਲੈਂਦੀ ਹਾਂ। ਬਾਕੀ ਫੇਰ ਕਿਸੇ ਦਿਨ ਤੁਹਾਨੂੰ ਦੱਸੂਗੀ, ਹੈ ਨਾ। ਅੱਜ ਮੈਂ ਤੁਹਾਨੂੰ ਇੱਦਾਂ ਦੱਸ ਦਿੰਦੀ ਹਾਂ ਵੀ ਮਿੰਟ 'ਚ ਹੀ ਸਕੈਸ਼ ਜਿਹੜਾ ਬਣ ਜਾਂਦਾ। ਬਣਨ ਨੂੰ ਸਾਰੇ ਮਿੰਟ 'ਚ ਹੀ ਬਣਾ ਲੈਂਦੇ ਆ, ਬਟ ਚੀਨੀ ਘੋਲਣੀ ਹੁੰਦੀ ਆ ਨਾ, ਫਿਰ ਉਹਦੇ ਲਈ ਟਾਈਮ ਲੱਗਦਾ ਆ। ਤੇ ਇਹ ਥੋੜ੍ਹਾ ਜਿਹਾ ਜ਼ਿਆਦਾ ਮਿੱਠਾ ਜਿਹਾ ਵੱਧ ਵਧੀਆ ਲੱਗਦਾ ਸਕੈਸ਼ ਜਿਹੜਾ। ਸਕੈਸ਼ ਬਣਾਉਣ ਲਈ ਮੈਂ ਚੀਨੀ ਬੋਤਲ ਦੇ ਵਿੱਚ ਪਾ ਕੇ ਤੇ ਉਹਦੇ ਵਿੱਚ ਪਾਣੀ ਪਾਇਆ ਹੋਇਆ ਹੈ ਤੇ ਬਸ ਘੋਲ ਕੇ, ਮਤਲਬ ਘੋਲੀ ਵੀ ਨਹੀਂ, ਕੁਛ ਨਹੀਂ ਕੀਤਾ, ਪਾਣੀ ਪਾ ਕੇ ਫਰਿੱਜ 'ਚ ਰੱਖਤੀ ਤੇ ਚੀਨੀ ਜਿਹੜੀ ਆਪਣੇ ਆਪ ਘੁਲ ਗਈ। ਤੇ ਫਿਰ ਉਹਨੂੰ ਆਪਾਂ ਮਤਲਬ ਜਦੋਂ ਵੀ ਵਰਤਣਾ ਆ, ਉਹਦੇ ਵਿੱਚੋਂ ਇੱਕ ਗਲਾਸ ਪਾਣੀ ਦਾ, ਅੱਧਾ ਗਲਾਸ, ਜਿੰਨਾ ਤੁਸੀਂ ਮਿੱਠਾ ਲਾਈਕ ਕਰਦੇ ਹੋ। ਆਹ ਦੇਖ ਲਓ ਜੀ, ਮੈਂ ਸਕੈਸ਼ ਜਿਹੜਾ ਮਿੰਟ 'ਚ ਹੀ ਬਣਾ ਲਿਆ ਤੇ ਸਕੈਸ਼ ਦਾ ਇੱਕ ਗਲਾਸ ਮੈਂ ਪੀ ਵੀ ਲਿਆ ਤੇ ਬਹੁਤ ਟੇਸਟੀ ਲੱਗਦਾ ਹੈ। ਤੇ ਬੱਚਿਆਂ ਨੂੰ ਸਕੂਲੋਂ ਆਇਆਂ ਨੂੰ ਇੱਦਾਂ ਦਾ, ਹੈ ਨਾ, ਵੀ ਖਾਲੀ ਪਾਣੀ ਨਾਲੋਂ ਸਕੈਸ਼ ਦੇ ਦਿਓ, ਰੂਹ ਅਫਜ਼ਾ ਕੁਛ ਵੀ ਬਣਾ ਕੇ ਦੇ ਦਿਓ, ਹੈ ਨਾ, ਰਸਨਾ ਵਗੈਰਾ ਹੋਵੇ। ਕੋਲਡ ਡਰਿੰਕ ਨਾਲੋਂ ਇਹ ਜ਼ਿਆਦਾ ਬਿਹਤਰ ਹੁੰਦਾ, ਹੈ ਨਾ। ਕੋਲਡ ਡਰਿੰਕ ਬੱਚਿਆਂ ਨੂੰ ਜ਼ਿਆਦਾ ਦੇਣੀ ਨਹੀਂ ਚਾਹੀਦੀ, ਹੈ ਨਾ। ਤੇ ਅਸੀਂ ਤਾਂ ਐਵੇਂ ਕਹੀਏ ਪੀਂਦੇ ਵੀ ਨਹੀਂ ਗੇ, ਅਸੀਂ ਸਕੈਸ਼ ਜ਼ਿਆਦਾ ਬਣਾ ਕੇ ਪੀਂਦੇ ਹਾਂ, ਇੱਦਾਂ ਰੂਹ ਅਫਜ਼ਾ ਕੁਛ ਵੀ ਹੋਵੇ, ਇਹ ਜ਼ਿਆਦਾ ਪੀਂਦੇ ਹਾਂ, ਹੈ ਨਾ।
ਤੇ ਬੱਚੇ ਵੀ ਖੁਸ਼ ਹੋ ਜਾਂਦੇ ਆ ਜਦੋਂ ਸਕੂਲੋਂ ਆਏ ਨੂੰ ਇੱਦਾਂ ਦੀ ਚੀਜ਼ ਮਿਲਦੀ ਹੈ। ਤੇ ਇੱਕ ਤਾਂ ਵਿਚਾਰੇ ਇੰਨੀ ਧੁੱਪ ਦੇ ਵਿੱਚ, ਹੈ ਨਾ, ਤਰਾਹ ਤਰਾਹ ਕਰਦੇ ਆਉਂਦੇ, ਧੁੱਪ ਬਹੁਤ ਹੁੰਦੀ ਆ ਹੱਦੋਂ ਵੱਧ ਜਦੋਂ, ਹੈ ਨਾ, ਜੁਝਾਰ ਤਾਂ ਵੀ ਮਤਲਬ ਬਹੁਤ ਜ਼ਿਆਦਾ ਗਰਮੀ ਮੰਨਦਾ ਆ ਮੇਰੇ ਵਾਂਗ। ਉਹ ਤਾਂ ਫਿਰ ਐਂ ਕਰਦਾ ਵੀ ਬਸ, ਉਹ ਤਾਂ ਸਕੂਲ ਵਾਲਿਆਂ ਨੂੰ ਵੀ ਕਹਿੰਦਾ ਵੀ ਸਕੂਲ ਵਾਲਿਆਂ ਨੇ ਗਰਮੀ ਦੇ ਵਿੱਚ ਸੌਕਸ ਕਿਉਂ ਲਾਈਆਂ ਹੋਈਆਂ ਨੇ, ਇੰਨੀ ਗਰਮੀ 'ਚ ਸੌਕਸ ਪਾਉਣੀਆਂ ਪੈਂਦੀਆਂ ਨੇ, ਹੈ ਨਾ, ਵੀ ਮੰਮਾ ਮੈਂ ਨਹੀਂ ਪਾਉਣੀਆਂ ਹੈਗੀਆਂ। ਮੈਂ ਉਹਨੂੰ ਕਹਿੰਦੀ ਹਾਂ ਚੱਪਲ ਪਾ ਕੇ ਸਕੂਲ ਚੱਲ ਜਾਇਆ ਕਰ ਸਾਡੇ ਵਾਂਗੂ। ਤੇ ਲਓ ਜੀ, ਇੱਧਰ ਕੜ੍ਹੀ ਆਪਣੀ ਬਣ ਗਈ, ਬਹੁਤ ਟੇਸਟੀ ਬਣੀ ਸੀਗੀ। ਤੇ ਇੱਧਰ ਚਾਵਲ ਇਹ ਵੀ ਬਣ ਗਏ, ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਲੱਗੂਗਾ। ਤੇ ਲਓ ਜੀ, ਕੜ੍ਹੀ ਚਾਵਲ ਬਣਾ ਕੇ ਉਸ ਤੋਂ ਬਾਅਦ ਮੈਂ ਫੇਰ ਆ ਗਈ ਆਪਣੀ ਸਟਿਚਿੰਗ ਮਸ਼ੀਨ 'ਤੇ। ਤੇ ਇੱਥੇ ਮੈਂ ਬਣਾਉਣ ਲੱਗੀ ਹੋਈ ਸੀਗੀ ਆਪਣੇ ਕਮੀਜ਼ ਦਾ ਗਲਮਾ, ਜਿਹੜਾ ਪਿਛਲੇ ਮੇਰੇ ਖਿਆਲ ਨਾਲ ਦੂਜੇ ਤੀਜੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀ, ਸੰਡੇ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਜਦੋਂ ਮੈਂ ਕੱਟਿਆ ਸੀਗਾ। ਤੇ ਲਓ ਜੀ, ਮੈਂ ਸੂਟ ਬਣਾਉਂਦੀ ਆ, ਇਹਦਾ ਮੈਂ ਗਲਾ ਬਣਾਉਂਦੀ ਸੀਗੀ ਤੇ ਗਲਾ ਇਹਦਾ ਮੈਂ ਚਕੋਰ ਬਣਾਇਆ ਸੀ, ਚਕੋਰ ਮਤਲਬ ਚੌਰਸ ਗਲਾ। ਤੇ ਉਹ ਮੈਂ ਦੇਖਦੀ ਸੀਗੀ ਵੀ, ਹੈ ਨਾ, ਵੀ ਕਿਤੇ ਮੇਰੇ ਤੋਂ, ਮੈਂ ਕਾਫੀ ਦੇਰ ਬਾਅਦ ਇਹ ਗਲਾ ਬਣਾਇਆ, ਹੈ ਨਾ। ਤੇ ਬਾਕੀ ਆਪਦੇ ਸੂਟ ਦੀ ਆਪ ਨੂੰ ਪਤਾ ਹੁੰਦਾ, ਹੈ ਨਾ, ਵੀ ਕਿੱਦਾਂ ਕਿੱਦਾਂ ਕੀ ਕੀ ਕਰਨਾ ਹੈ। ਤੇ ਮੈਂ ਪਹਿਲਾਂ ਕੱਟਣ ਲੱਗੀ ਤੇ ਫਿਰ ਉਸ ਤੋਂ ਪਹਿਲਾਂ ਮੈਂ ਇਹਨੂੰ ਨਾਪਿਆ ਵੀ ਐਵੇਂ ਸਹੀ ਵੀ ਗਲਾ ਲੱਗਿਆ ਵੀ ਜਾਂ ਗਲਤ ਤਾਂ ਨਹੀਂ ਲੱਗ ਗਿਆ। ਤੇ ਗਲਾ ਜਿਹੜਾ ਸੀਗਾ ਨਾ ਟੈਟਰੋਨ ਦਾ, ਉਹ ਬਣਿਆ ਬਣਾਇਆ ਨਹੀਂ ਸੀ, ਮੈਂ ਖੁਦ ਬਣਾਇਆ ਸੀਗਾ, ਹੈ ਨਹੀਂ ਸੀਗਾ ਮੇਰੇ ਕੋਲ, ਗੋਲ ਗਲੇ ਪਏ ਸੀ ਜਾਂ ਪਾਨ ਪੱਤਾ ਗਲਾ ਪਿਆ ਸੀਗਾ। ਤੇ ਫਿਰ ਮੈਂ ਆਪੇ ਹੀ ਟੈਟਰੋਨ ਇਕੱਠੀ ਲਿਆ ਕੇ ਰੱਖੀ ਹੁੰਦੀ ਹੈ ਮੇਰੇ ਕੋਲ ਸਾਰੀ ਚੀਜ਼। ਐਵੇਂ ਕਹਾਂ ਪੂਰਾ ਬੁਟੀਕ ਵਾਲਾ ਸਮਾਨ ਹੈਗਾ ਆ, ਬਟ ਬੁਟੀਕ ਨਹੀਂ ਬਣਾਇਆ ਹੋਇਆ। ਜਿੱਦਾਂ ਮਸ਼ੀਨ ਵੀ ਹੈਗੀ ਆ, ਬਾਕੀ ਸਾਰਾ ਕਟਿੰਗ ਸਟਿਚਿੰਗ ਦਾ ਸਾਰੀ ਆਪਣੇ ਕੋਲ ਸਾਰੀ ਫੈਸਿਲਿਟੀ ਹੈਗੀ ਆ। ਜਿੱਦਾਂ ਮੈਂ ਟੈਟਰੋਨ ਵਗੈਰਾ ਕਦੇ ਨਹੀਂ ਇੱਕ ਪੌਂਚੇ ਦੀ, ਦੋ ਪੌਂਚਿਆਂ ਦੀ ਮੰਗਾਈ, ਮੈਂ ਇਕੱਠੀ ਮੰਗਾ ਕੇ ਰੱਖਦੀ ਹੁੰਦੀ ਹਾਂ, ਆਪ ਲੈ ਕੇ ਆਉਂਦੀ ਹੁੰਦੀ ਹਾਂ ਵੈਸੇ, ਹੈ ਨਾ, ਜਾ ਕੇ 2-3 ਮੀਟਰ ਇਕੱਠੀ ਲੈ ਆਈ ਦੀ ਆ, ਵੀ ਉਹਦੇ ਵਿੱਚੋਂ ਆਪਾਂ ਜਦੋਂ ਵੀ ਸੂਟ ਬਣਾਉਣਾ ਤੇ ਆਪਾਂ ਉਹਦੇ ਵਿੱਚੋਂ ਕੱਟ ਲਈਦੀ ਆ। ਗਲੇ ਵੀ ਮੈਂ ਇਕੱਠੇ ਹੀ, ਹੁਣ ਤਾਂ ਵੈਸੇ ਵੀ, ਹੈ ਨਾ, ਦੁਕਾਨਦਾਰ ਇੱਕ ਦੋ ਗਲੇ ਦਿੰਦੇ ਨਹੀਂ ਹੈਗੇ, ਪਿੰਡ 'ਚੋਂ ਬੇਸ਼ੱਕ ਦੀ ਮਿਲ ਜਾਂਦਾ ਹੋਵੇ, ਬਾਜ਼ਾਰ ਵਾਲੇ ਨਹੀਂ ਦਿੰਦੇ ਹੈਗੇ। ਉਹ ਕਹਿੰਦੇ ਆ ਵੀ 10 ਦੀ ਪੈਕਿੰਗ ਆ, ਵੀ ਤੁਸੀਂ ਸਾਰੇ ਲੈ ਕੇ ਜਾਓ, ਫਿਰ ਉੱਦਾਂ ਹੀ ਲਿਆਉਣੀ ਪੈਂਦੀ ਹੈ ਪੈਕਿੰਗ ਹੀ। ਤੇ ਲਓ ਜੀ, ਇੱਥੇ ਗਲਾ ਜਿਹੜਾ ਮੈਂ ਜੜਿਆ ਹੋਇਆ ਸੀ ਉਹਦੀ ਕਟਿੰਗ ਕੀਤੀ। ਕਟਿੰਗ ਕਰਨ ਤੋਂ ਬਾਅਦ ਉਹਨੂੰ ਫਿਨਿਸ਼ਿੰਗ ਦਿੱਤੀ। ਫਿਨਿਸ਼ਿੰਗ ਦੇਣ ਤੋਂ ਬਾਅਦ ਉਹਦੇ ਉੱਤੇ ਆਪਾਂ ਲੈਸ ਲਾਉਣੀ ਹੈ। ਤੇ ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਹੈ ਨਾ, ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ। ਤੁਹਾਡੇ ਸਾਥ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਪਲੀਜ਼ ਆਪਣਾ ਸਾਥ ਥੋੜ੍ਹਾ ਜਿਹਾ ਦਵੋ, ਹੈ ਨਾ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਤਾਂ ਡੇਲੀ ਵੀਡੀਓ ਵਾਚ ਕਰਿਆ ਕਰੋ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ, ਹੈ ਨਾ, ਕਿਉਂਕਿ ਵਿਊਜ਼ ਜਿਹੜੇ ਕਾਫੀ ਦਿਨਾਂ ਤੋਂ ਬਹੁਤ ਘੱਟ ਵਿਊਜ਼ ਆ ਰਹੇ ਨੇ, ਪਤਾ ਨਹੀਂ ਰੀਜਨ ਕੀ ਆ। ਫਿਰ ਇੱਦਾਂ ਚੈਨਲ ਦੀ ਰੀਚ ਆ ਜਿਹੜੀ, ਹੈ ਨਾ, ਡਾਊਨ ਹੋ ਜਾਂਦੀ ਹੈ। ਜਦੋਂ ਤੁਸੀਂ ਚੈਨਲ ਨੂੰ ਸਬ ਕੀਤਾ ਹੋਇਆ, ਜਦੋਂ ਮਰਜ਼ੀ ਤੁਹਾਡਾ ਟਾਈਮ ਲੱਗੇ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਥੇ ਹੁਣ ਗਲੇ ਦੀ ਆਪਾਂ ਫਿਨਿਸ਼ਿੰਗ ਜਿਹੜੀ ਕਰਦੇ ਹਾਂ।
ਪੂਰੀ ਇਹਨੂੰ ਫਿਨਿਸ਼ਿੰਗ ਦੇ ਕੇ ਨਾ ਫਿਰ ਇਹਦੇ ਉੱਪਰ ਆਪਾਂ ਲੇਸ ਲਾਵਾਂਗੇ ਜਿਹੜੀ। ਤੇ ਲੇਸ ਮੈਨੂੰ ਨਾ ਪਹਿਲਾਂ ਮੈਨੂੰ ਪਤਾ ਨਹੀਂ ਕੀ ਹੋ ਗਿਆ, ਜਦੋਂ ਲੈਣੇ ਗਈ ਦੁਕਾਨ 'ਤੇ ਪਹਿਲਾਂ ਤਾਂ ਇਸ ਸੂਟ ਨਾਲ ਦੀ ਲੇਸ ਮਿਲੀ ਨਹੀਂ, ਤੇ ਜਦੋਂ ਮਿਲੀ ਉਹ ਥੋੜ੍ਹੀ ਜਿਹੀ ਉਹਦੇ ਵਿੱਚ ਨਾ ਉਹ ਸੀਗਾ ਗੋਲਡਨ ਤਿੱਲਾ ਜਿਹਾ ਸੀਗਾ, ਉਹ ਥੋੜ੍ਹਾ ਜਿਹਾ ਫਿਰ ਮੈਨੂੰ ਆਊਟ ਜਿਹਾ ਲੱਗਦਾ ਸੀ। ਬਟ ਫਿਰ ਮੇਰੀ ਮਜਬੂਰੀ ਹੋ ਗਈ, ਕਿਉਂਕਿ ਇਸ ਸੂਟ ਨਾਲ ਦੀ ਲੇਸ ਮੇਰੇ ਕੋਲ ਘਰੇ ਵੀ ਕੋਈ ਹੋਰ ਹੈ ਨਹੀਂ ਸੀਗੀ। ਇੱਦਾਂ ਜਿੱਦਾਂ ਮੈਂ ਟੈਟਰਨ ਵਗੈਰਾ ਸਾਰਾ ਕੁਛ, ਲੇਸ ਵਗੈਰਾ ਇਹ ਸਾਰਾ ਕੁਛ ਲਿਆ ਕੇ ਰੱਖਦੀ ਹੁੰਦੀ ਹਾਂ, ਕਿਉਂਕਿ ਮੈਨੂੰ ਨਹੀਂ ਪਤਾ ਵੀ ਮੈਂ ਕਿਹੜਾ ਸੂਟ ਕਦੋਂ ਕੱਟ ਕੇ ਬਣਾ ਲਵਾਂ, ਹੈ ਨਾ। ਤੇ ਕਦੇ ਹੀ ਹੁੰਦਾ ਵੀ ਜਦੋਂ ਮੈਂ ਆਪਦਾ ਨਾ ਟੇਲਰ ਨੂੰ ਸੂਟ ਦੇਵਾਂ, ਮਜਬੂਰੀ ਦੇ ਵਿੱਚ, ਮਜਬੂਰੀ 'ਚ ਦੇਣਾ ਪੈ ਜਾਂਦਾ ਆ, ਨਹੀਂ ਤਾਂ ਮੈਂ ਤਾਂ ਆਪਦੇ ਸੂਟ ਆਪ ਹੀ ਬਣਾਉਂਦੀ ਹੁੰਦੀ ਹਾਂ। ਮੈਨੂੰ ਆਪਦੇ ਸੂਟ ਆਪ ਬਣਾਉਣੇ ਬਹੁਤ ਪਸੰਦ ਨੇ, ਬਹੁਤ ਵਧੀਆ ਲੱਗਦੇ ਆ ਆਪਦੇ ਸੂਟ ਆਪ ਬਣਾਉਣੇ, ਤੇ ਹੋਰ ਕਿਸੇ ਦਾ ਆਪਾਂ ਕਦੇ ਨਹੀਂ ਬਣਾਉਂਦੇ ਹੈਗੇ। ਜੇ ਤੁਸੀਂ ਬਣਵਾਉਣਾ ਹੋਇਆ ਤਾਂ ਪਲੀਜ਼ ਮੇਰੇ ਨਾਲ ਕੰਟੈਕਟ ਕਰ ਲਿਓ, ਇੰਸਟਾਗ੍ਰਾਮ ਆਈਡੀ 'ਤੇ ਮੈਸੇਜ ਕਰ ਦਿਓ, ਆਪਾਂ ਤੁਹਾਡੇ ਵੀ ਬਣਾ ਦਾਂਗੇ, ਠੀਕ ਹੈ ਜੀ। ਤੇ ਮੈਨੂੰ ਆਪਣੇ ਸੂਟ ਬਣਾਉਣੇ, ਪਤਾ ਕੀ ਗੱਲ ਆ, ਹੈ ਨਾ, ਟਾਈਮ 'ਤੇ ਡਿਪੈਂਡ ਆ, ਆਪਣੇ ਸੂਟ ਬਣਾਉਣ ਲਈ ਵੀ ਟਾਈਮ ਕੱਢਣਾ ਪੈਂਦਾ। ਤੁਹਾਨੂੰ ਪਤਾ ਹੀ ਆ ਵੀ ਮੈਂ ਇਕੱਲੀ ਜਾਣੀ ਆ, ਸਾਰਾ ਘਰ ਦਾ ਕੰਮ ਵੀ ਕਰਨਾ, ਹੈ ਨਾ, ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੀ ਰੋਟੀ, ਦੁੱਧ ਦਹੀਂ ਤੱਕ ਸਾਰਾ ਆਪ ਕੰਮ ਕਰਨਾ, ਹੈ ਨਾ। ਫਿਰ ਉੱਪਰੋਂ ਸਿਹਤ ਵੀ ਡਾਊਨ ਚੱਲਦੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਆ। ਨਹੀਂ ਜੇ ਆਪਾਂ ਨਾ ਪ੍ਰੋਫੈਸ਼ਨਲ ਨੇ ਜਿਹੜੇ, ਉਹ ਫਿਰ ਉਹਨਾਂ ਦਾ ਕੰਮ ਉਹੀ ਹੁੰਦਾ, ਉਹਨਾਂ ਨੇ ਉਹੀ ਕੰਮ ਕਰਨਾ ਹੁੰਦਾ ਹੈ ਨਾ। ਵੀ ਉਹਨਾਂ ਤਾਂ ਭਾਈ ਰੋਟੀ ਟੁੱਕ ਕੁਛ ਨਹੀਂ ਦੇਖਣਾ ਹੁੰਦਾ, ਉਹ ਬੈਠ ਕੇ ਬਸ ਘੰਟੇ ਡੇਢ ਘੰਟੇ ਦੇ ਵਿੱਚ ਸੂਟ ਰੈਡੀ ਕਰ ਦਿੰਦੇ ਆ। ਫਿਰ ਮੈਨੂੰ ਜਾਣੀ ਇਹ ਹੁੰਦਾ ਵੀ ਮੈਂ ਵਿੱਚ ਦੀ ਕਦੇ ਚਾਹ ਪਾਣੀ ਕੁਛ ਔਡਰ ਵੱਜ ਜਾਂਦਾ, ਉਹ ਵੀ ਕਰਨਾ ਪੈਂਦਾ, ਹੈ ਨਾ, ਬਹੁਤ ਕੁਛ ਦੇਖਣਾ ਪੈਂਦਾ ਆਪਾਂ ਨੂੰ। ਫਿਰ ਮੈਂ ਜੇ ਕਈ ਵਾਰੀ ਤਾਂ ਐਵੇਂ ਕਹਾਂ, ਹਸਬੈਂਡ ਦੇਖ ਲੈਂਦੇ ਹੁੰਦੇ ਆ ਵੀ ਹੁਣ ਇਹਦਾ ਮੂਡ ਆ ਪੂਰਾ ਸਟਿਚ ਕਰਨ ਦਾ, ਤੇ ਫਿਰ ਚਾਹ ਉਹ ਆਪ ਬਣਾ ਲੈਂਦੇ ਹੁੰਦੇ ਆ, ਮੈਨੂੰ ਵੀ ਦੇ ਦਿੰਦੇ ਹੁੰਦੇ ਆ ਬਣਾ ਕੇ, ਹੈ ਨਾ। ਤੇ ਕਈ ਵਾਰੀ ਜੇ ਉਹ ਵੀ ਕੰਮ ਕਰਕੇ ਆਏ ਹੋਣ ਤਾਂ ਫਿਰ ਉਹ ਔਡਰ ਹੀ ਮਾਰਦੇ ਹੁੰਦੇ ਆ। ਤੇ ਲਓ ਜੀ, ਇੱਥੇ ਗਲੇ ਨੂੰ ਦੇਖੋ ਤੁਸੀਂ, ਗਲੇ 'ਤੇ ਲੇਸ ਲਾਈ ਆ, ਚੌਰਸ ਗਲਾ ਆਪਾਂ ਬਣਾਇਆ। ਦੇਖ ਕੇ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗਿਆ। ਵਧੀਆ ਲੱਗਿਆ ਤਾਂ ਪਲੀਜ਼ ਕਮੈਂਟਸ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਮੈਨੂੰ ਤਾਂ ਐਵੇਂ ਕਹਾਂ ਬਹੁਤ ਲੱਗਿਆ, ਇੱਕ ਇਹ ਲਾਈਟ ਜਿਹਾ ਕਲਰ ਦਾ ਸੂਟ ਸੀਗਾ। ਤੇ ਲਓ ਜੀ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗਿਆ। ਵਧੀਆ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ।